ਬਣਾਉਣ ਵਾਲਾ ਮੈਂ ਇਕੱਲਾ ਰੰਧਾਵਾ, ਖਾਣ ਵਾਲੇ ਹਜ਼ਾਰਾਂ ਲੱਖਾਂ ਬੰਦੇ ਨੇ। ਦੇਖੋ ਜੀ, ਸ਼ਾਮ ਤੱਕ ਇਹ 25-30 ਕਿਲੋ ਮਾਲ ਹੋ ਜੂ ਸਾਡਾ ਆਹ ਵੇਸਟ ਦਾ।
ਹਾਂ ਜੀ।
ਅਜੇ ਅਸੀਂ ਸ਼ੁਰੂ ਹੀ ਕਰਿਆ।
ਹਾਂ।
ਤੁਸੀਂ ਕਹੋਗੇ 25-30 ਕਿਲੋ ਕੱਢ ਕੇ ਤੁਹਾਨੂੰ ਇਹ 'ਚ ਕੀ ਬਚੂ?
ਕਿ ਇਦਾਂ ਕਰਕੇ ਸਾਫ ਸੁਥਰਾ ਹੋ ਕੇ ਅਚਾਰ ਤੁਹਾਡੇ ਤੱਕ ਕੋਈ ਵੀ ਮੋਟੀ ਹੱਡੀ ਨਹੀਂ ਆਊਗੀ। ਲੈ ਵੀ ਦੋਸਤੋ, ਅੱਜ ਬਾਈ ਬਣ ਰਿਹਾ ਹੈਗਾ ਜੀ ਰੰਧਾਵਾ ਲੌਂਗੋਵਾਲ ਦੇ ਵਿੱਚ ਬੱਕਰੇ ਦਾ ਅਚਾਰ 200 kg। ਤਿੰਨ ਕੜਾਹੇ ਦੇਖ ਸਕਦੇ ਹੋਗੇ, 1, 2, 3, ਤਿੰਨ ਕੜਾਹੇ ਪੂਰੇ ਚਾਲੂ ਨੇ। ਤੇ ਇੱਧਰ ਬਾਪੂ ਜੀ ਜਿੰਨਾ ਕੁ ਅਚਾਰ ਬਣੀ ਜਾਂਦਾ ਗਾ ਉਹਨੂੰ ਕਰਦੇ ਨੇ ਠੰਡਾ, ਤੇ ਠੰਡਾ ਕਰਕੇ ਉਹਦੀ ਗ੍ਰੇਡਿੰਗ ਹੋ ਰਹੀ ਹੈਗੀ ਵੀ ਕੁਆਲਿਟੀ ਦਾ ਪੂਰਾ ਧਿਆਨ ਰੱਖਿਆ ਗਿਆ ਨਾ। ਕਿਵੇਂ ਧਿਆਨ ਰੱਖਿਆ ਗਿਆ ਸਾਰਾ ਕੁਝ ਦਿਖਾਵਾਂਗੇ ਤੇ ਅਚਾਰ ਦੀ ਕੁਆਲਿਟੀ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਵਿੱਚ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਪੂ ਜੀ?
ਠੀਕ ਆ ਜੀ, ਬਹੁਤ ਵਧੀਆ ਜੀ।
ਕੁਆਲਿਟੀ ਕਿਵੇਂ ਹੁੰਦੀ ਆ ਬਾਪੂ ਆਪਣੇ ਅਚਾਰ ਦੀ?
ਸਾਡੀ ਰੰਧਾਵਾ ਮਟਨ ਦੀ ਜਿਹੜੀ ਕੁਆਲਿਟੀ ਆ ਜੀ, ਪੂਰੀ ਇੱਕ ਨੰਬਰ ਆ।
ਹਾਂਜੀ।
ਕਿਉਂਕਿ ਅਸੀਂ ਨਹੀਂ ਕਹਿੰਦੇ, ਸਾਨੂੰ ਪਬਲਿਕ ਕਹਿੰਦੀ ਹੈ ਜੀ।
ਪਬਲਿਕ ਕਹਿੰਦੀ ਹੈਗੀ, ਠੀਕ ਹੈ ਜੀ।
ਹਾਂ, ਕੋਈ ਸਾਡੇ ਕਹੇ ਤੋਂ ਤਾਂ ਕੁਆਲਿਟੀ ਬਣਦੀ ਨਹੀਂ, ਸਾਡੀ ਜ਼ਬਾਨ ਨਾਲ ਕਹੇ ਤੋਂ ਵਧੀਆ ਨਹੀਂ ਬਣਦਾ, ਘਟੀਆ ਨਹੀਂ ਬਣਦਾ।
ਸਹੀ ਗੱਲ ਹੈ ਜੀ। ਕਿੰਨਾ ਸਾਲ ਚੱਲ ਪਿਆ ਬਾਪੂ ਐਤਕੀ ਆਪਾਂ ਨੂੰ?
ਹਾਂ, ਸਾਨੂੰ ਤੀਜਾ ਚੌਥਾ ਸਾਲ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਜਦੋਂ ਆਪਣਾ ਪਹਿਲਾਂ ਪਹਿਲਾਂ ਸੀ ਨਾ, ਉਦੋਂ ਤਾਂ ਲਾਂਭੇ ਹੈਗੇ ਸੀਗੇ।
ਉਦੋਂ ਜੀ ਫੁੱਲ ਲਾਂਭੇ ਜੀ।
ਹਾਂਜੀ, ਅੱਜ ਕਿਵੇਂ ਨੇ ਲਾਂਭੇ?
ਅੱਜ ਮੇਰੇ ਖਿਆਲ ਮੁਤਾਬਕ ਵੀ 100 ਚੋਂ 1।
100 ਚ 1।
ਹਾਂ,
ਠੀਕ ਆ।
ਕਿਉਂਕਿ ਉਹ ਵੀ ਦੇਖੋ, ਬਣਾਉਣ ਵਾਲਾ ਮੈਂ ਇਕੱਲਾ ਰੰਧਾਵਾ, ਖਾਣ ਵਾਲੇ ਹਜ਼ਾਰਾਂ ਲੱਖਾਂ ਬੰਦੇ ਨੇ।
ਹਜ਼ਾਰ ਲੱਖਾਂ ਬੰਦੇ ਨੇ।
ਦੇਖੋ, ਸਾਰਿਆਂ ਨੂੰ ਤਾਂ ਮੈਂ ਸੰਤੁਸ਼ਟ ਵੀ ਨਹੀਂ ਕਰ ਸਕਦਾ, ਸਾਰਿਆਂ ਦੇ ਸਵਾਦ ਮੈਂ ਇਕੱਲਾ ਬੰਦਾ ਦੇ ਵੀ ਨਹੀਂ ਸਕਦਾ।
ਸਹੀ ਗੱਲ ਹੈ ਜੀ। ਦੇ ਵੀ ਨਹੀਂ ਸਕਦਾ ਹੈਗਾ ਨਾ।
ਉਹਦੇ ਵਿੱਚੋਂ ਕੋਈ ਨਾ ਕੋਈ ਕਮੀਆਂ ਪੇਸ਼ੀਆਂ, ਦੇਖੋ ਇਨਸਾਨ ਆ, ਇਨਸਾਨ ਇੱਕ ਗਲਤੀ ਕਰਦਾ, ਗਲਤੀ ਦਾ ਪੁਤਲਾ, ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ।
ਸਹੀ ਗੱਲ ਆ।
ਪਰ ਅਸੀਂ ਆਪਦੇ ਢਿੱਡ ਦੇ ਵਿੱਚੋਂ ਕਮੀ ਪੇਸ਼ੀ ਨਹੀਂ ਰਹਿਣ ਦਿੰਦੇ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਹਾਂ,
ਲੈ ਮਿੱਤਰੋ ਦੇਖ ਸਕਦੇ ਹੋ ਮਟੀਰੀਅਲ ਕਿੱਦਾਂ ਦਾ ਹੁੰਦਾ ਬਾਪੂ ਜੀ ਆਪਣੇ, ਜੇ ਆਪਾਂ ਮਟੀਰੀਅਲ ਦੀ ਗੱਲਬਾਤ ਕਰੀਏ ਜੀ।
ਮਟੀਰੀਅਲ ਇਸ ਕਰਕੇ ਮਟੀਰੀਅਲ ਬਹੁਤ ਵਧੀਆ ਹੁੰਦਾ ਜੀ। ਜਿਹੜੀ ਗੱਲ ਮੈਂ ਤੁਹਾਨੂੰ ਹੁਣ ਕਹਿ ਕੇ ਹਟਿਆ ਵੀ ਅਸੀਂ ਆਪਦੇ ਢਿੱਡੋਂ ਨਹੀਂ ਮਾੜਾ ਖਵਾ ਕੇ ਰਾਜੀ। ਦੇਖੋ, ਗਲਤੀ ਬੰਦੇ ਤੋਂ ਹੁੰਦੀ ਆ, ਹੋ ਜੇ ਬੱਕਰੇ ਵਾਲਾ, ਕਿਉਂਕਿ ਉਹ ਤੁਸੀਂ ਮੇਰੇ ਸਾਹਮਣੇ ਆ ਕੇ ਦੇਖ ਲਓ, ਆਹ ਦਿਖਾਓ ਜੀ, ਮੈਂ ਕਿਉਂ ਕਹਿਣਾ, ਆਹ ਦੇਖੋ, ਆਹ ਪੀਸ ਨੇ, ਆਹ ਟਰੇ 'ਚ ਪਾਤਾ, ਇਹਦੇ ਵਿੱਚ ਦੇਖੋ ਆਹ ਪੀਸ ਆ ਗਏ, ਇਹ ਬਿਨਾਂ ਮਾਸ ਤੋਂ ਪੀਸ ਟਿੰਡਲ ਆ ਗਿਆ ਜੀ ਇੱਕ।
ਸਹੀ ਗੱਲ ਆ ਵੀਰ। ਹਾਂ, ਟਰੇ 'ਚ ਪਾਤਾ। ਹਾਂ ਜੀ, ਉਧਰੋਂ ਕੱਢ ਕੇ। ਠੀਕ ਆ ਜੀ।
ਆਹ ਦੇਖੋ ਜੀ, ਹਾਂ ਖੜਕਦਾ ਜੀ।
ਜਿਵੇਂ ਆਹ ਪਏ ਨੇ ਸਾਰੇ।
ਅਸੀਂ ਇੰਨਾ ਧਿਆਨ ਰੱਖਦੇ ਹਾਂ ਕਿ ਇਹ ਜਾਣੀ ਕਿ ਅਸੀਂ ਡੱਬਿਆਂ 'ਚ ਭਰਤੀ ਨਹੀਂ ਕਰਦੇ, ਕਿਉਂਕਿ ਅਗਲੇ ਨੇ 2 ਰੁਪਏ ਖਰਚਣੇ ਨੇ, ਅਗਲੇ ਦਾ ਕਿਉਂ ਮਾਸ ਖਾਈਏ।
ਕੰਮ ਦਾ ਨਹੀਂ। ਠੀਕ ਆ ਜੀ। ਠੀਕ ਆ ਜੀ। ਬਾਹਰ ਭੇਜ ਦਿੰਦੇ ਹੋ, ਯਾਨੀ ਕਿ ਸਾਰੇ ਨੂੰ ਬਾਹਰ ਕੱਢ ਦਿੰਦੇ ਹੋ।
ਹਾਂ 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 ਜੀ, ਬਾਹਰ ਕੱਢ ਦੇਣਾ ਜੀ।
ਬਾਈ ਮਿੱਤਰੋ ਦੇਖ ਸਕਦੇ ਹੋਗੇ ਕਿ ਹਾਂਜੀ, ਇਹ ਵੀ ਬਾਹਰ ਆ।
ਜਿਵੇਂ ਆਹ ਹੱਡੀ ਆ ਗਈ ਜੀ, ਇਹ ਕੱਢ ਦਿੰਦੇ ਹਾਂ ਜੀ। ਇਹ ਆਹ ਹੱਡੀ ਨਿਕਲੀ, ਇਹ ਕੱਢ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂ ਹਾਂ, ਫਿਰ ਤੁਸੀਂ ਇੱਕ ਗੱਲ ਹੋਰ ਕਹੋਗੇ, ਦੇਖੋ ਜੀ, ਸ਼ਾਮ ਤੱਕ ਇਹ 25-30 ਕਿਲੋ ਮਾਲ ਹੋ ਜੂ ਸਾਡਾ ਆਹ ਵੇਸਟ ਦਾ।
ਕੰਮ ਦੇ ਕੰਮ ਦੇ ਪੀਸ ਰੱਖਦੇ ਹੋ। ਹਾਂਜੀ ਬਾਪੂ ਜੀ। ਹਾਂ ਜੀ।
ਅਜੇ ਅਸੀਂ ਸ਼ੁਰੂ ਹੀ ਕਰਿਆ।
ਹਾਂ।
ਤੁਸੀਂ ਕਹੋਗੇ 25-30 ਕਿਲੋ ਕੱਢ ਕੇ ਤੁਹਾਨੂੰ ਇਹ 'ਚ ਕੀ ਬਚੂ?
ਕੁਝ ਵੀ ਨਹੀਂ ਬਚਦਾ ਜੀ।
ਹਾਂ, ਪਰ ਅਸੀਂ ਹਾਂ ਹਾਂ, ਜੋ ਬਚਦਾ ਨਹੀਂ ਤੁਸੀਂ ਕਿਉਂ ਮੱਥਾ ਮਾਰਦੇ ਹੋ ਵੀਰ ਜੀ?
ਬਚਤ ਹੀ ਇਹ ਹੁੰਦੀ ਆ ਅੱਜ ਇਹ ਦੇਖਿਆ ਜਾਵੇ ਤਾਂ ਜੀ। ਹਾਂਜੀ ਹਾਂ,
ਸਾਨੂੰ ਸਿਰਫ 20-50 ਰੁਪਏ ਬਚਦੇ ਨੇ, ਉਹ ਜਿਹਾ ਅਸੀਂ ਪਬਲਿਕ ਨੂੰ ਜ਼ਿਆਦਾ ਕੁਆਂਟੀਟੀ 'ਚ ਵੱਧ ਵੇਚ ਜਾਂਦੇ, ਸਿਰਫ ਇਹੀ ਗੱਲ ਆ, ਹੋਰ ਕੋਈ ਕਮੀ ਪੇਸ਼ੀ ਨਹੀਂ।
ਕਿਲੋ ਕੁਆਂਟੀਟੀ ਵੱਧ ਵੇਚ ਜਾਂਦੇ ਨੇ। ਹਾਂ ਜੀ।
ਜੇ ਇੱਕ ਬੰਦਾ 200 ਰੁਪਇਆ ਕਮਾਉਂਦਾ, 300 ਰੁਪਇਆ ਕਮਾਉਂਦਾ, ਉਹਦਾ 50 ਕਿਲੋ ਵਿਕ ਗਿਆ, 20 ਕਿਲੋ ਵਿਕ ਗਿਆ, ਉਹਦੇ ਨਾਲ ਅਸੀਂ 50 ਰੁਪਏ ਕਮਾਈ ਨਾਲ 4 ਕੁਇੰਟਲ ਵੇਚ ਕੇ ਉਹਨਾਂ ਨੂੰ ਦੁੱਗਣੇ ਰੁਪਏ ਫੇਰ ਕਮਾ ਗਏ।
ਹੂੰ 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 ਸਹੀ ਗੱਲ ਹੈ। ਡੇਲੀ ਕਿੰਨਾ ਵਿਕ ਜਾਂਦਾ ਬਾਪੂ ਇਹ?
ਨਾਲੇ ਪਬਲਿਕ ਨੂੰ ਵਧੀਆ ਚੀਜ਼ ਦਿੱਤੀ ਹੈ।
ਡੇਲੀ ਕਿੰਨਾ ਵਿਕ ਜਾਂਦਾ ਜੀ?
ਡੇਲੀ ਲਗਭਗ ਜੀ 2 2.25 ਕੁਇੰਟਲ ਦੇ ਲਗਭਗ ਜਾਂਦਾ ਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਜਾਣੀ ਕਿ ਆਹ ਜਿਹੜਾ ਅਚਾਰ ਬਾਈ ਜੀ ਬਣੀ ਜਾਂਦਾ ਕਿ ਇਹ ਅੱਜ ਦਾ ਆਰਡਰ ਹੈ।
ਹਾਂਜੀ
ਹਾਂ, ਆਰਡਰ ਦੇ ਉੱਤੇ ਹੀ ਬਣਦਾ ਬਾਈ, ਜਾਣੀ ਕਿ ਤੁਸੀਂ ਕਾਲ ਕਰਕੇ ਆਪਣਾ ਆਰਡਰ ਬੁੱਕ ਕਰੋ, ਤਾਜ਼ਾ ਤਾਜ਼ਾ ਬਣ ਕੇ ਆਊਗਾ ਤੁਹਾਡੇ ਕੋਲੇ।
ਹਾਂਜੀ, ਇਹਦਾ ਆਰਡਰ ਆ ਜੀ ਅੱਜ ਦਾ। ਤੋ ਜੇ ਅਸੀਂ
ਹੂੰ
ਲੋਕਾਂ ਦੇ ਮੁਤਾਬਕ ਚੱਲੀਏ ਜਿਵੇਂ ਸਾਡੀ ਮੰਗ ਆ, ਪਰ ਅਸੀਂ ਸਾਰੇ ਬਹੁਤ ਪਬਲਿਕ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਜਿੰਨਾ ਅਚਾਰ ਦੀ ਡਿਮਾਂਡ ਆ ਪਬਲਿਕ ਦੀ, ਖਾਣ ਦੇ ਸ਼ੌਕੀਨ ਅਚਾਰ ਵਾਲੇ ਬੰਦਿਆਂ ਦੀ, ਓਨਾ ਅਚਾਰ ਸਾਡੇ ਤੋਂ ਤਿਆਰ ਨਹੀਂ ਹੋ ਰਿਹਾ ਨਾ।
ਹਾਂਜੀ। ਹੂੰ ਹਾਂ ਹਾਂ ਹੂੰ ਪੂਰਾ ਵੀ ਨਹੀਂ ਹੋ ਸਕਦਾ। ਹੂੰ ਹੂੰ
ਕਿਉਂ ਨਹੀਂ ਹੋ ਰਿਹਾ? ਕੱਲ੍ਹ ਨੂੰ ਤੁਸੀਂ ਇਹ ਵੀ ਸਵਾਲ ਕਰੋਗੇ ਵੀ ਯਾਰ ਲੈਣ ਵਾਲਾ ਜਿਹਦੇ ਅਚਾਰ ਤਾਂ 20 ਕੁਇੰਟਲ ਕਰ ਲਾ, ਪਰ ਸਾਡੇ ਕੋਲ ਐਤਕੀ ਵੀਰੇ ਸਾਨੂੰ ਇੰਨੀ ਆਸ ਨਹੀਂ ਸੀ।
ਹੂੰ ਹਾਂ ਜੀ, ਠੀਕ ਆ।
ਸਾਨੂੰ ਵੱਧ ਤੋਂ ਵੱਧ 100 ਕੁ ਕੁਇੰਟਲ ਦੀ ਆਸ ਸੀ ਵੀ 100 ਕੁ ਕੁਇੰਟਲ 80 ਕਿਲੋ 100 ਕੁ ਕੁਇੰਟਲ ਡੇਲੀ ਵਿਕੂ।
ਹੂੰ
ਸਾਡੇ 100 100 125 ਕੁਇੰਟਲ ਦਾ ਹੀ ਪ੍ਰਬੰਧ ਆ।
ਠੀਕ ਆ। 100 ਕਿਲੋ ਜੀ, 100 ਕਿਲੋ, 100 ਕਿਲੋ ਜੀ, ਕਿਲੋ।
ਹਾਂ, 100 ਕਿਲੋ, 100 ਕਿਲੋ, ਮਾਫੀ ਮੰਗਦਾ, ਚਲੋ ਇਨਸਾਨ ਗਲਤੀ ਦਾ ਪੁਤਲਾ।
ਹਾਂਜੀ ਹਾਂਜੀ ਹਾਂਜੀ। ਹਾਂ,
ਸਾਨੂੰ ਆਸ ਤੀ ਵੀ 100 ਕੁ ਕਿਲੋ ਮਸਾਂ ਵਿਕੂ, ਚਲੋ ਸਾਨੂੰ ਸੰਤੁਸ਼ਟੀ ਦੀ ਵੀ 100 ਵਿਕ ਗਿਆ ਬਹੁਤਾ।
ਡੇਲੀ ਦਾ ਹੀ। ਹਾਂਜੀ, ਠੀਕ ਆ।
ਪਰ ਅਚਾਨਕ ਹੋਇਆ ਐਸਾ, ਕੁਦਰਤ ਦਾ ਭਾਣਾ ਹੋਇਆ, ਜਾਦੂ ਹੋਇਆ, ਪਬਲਿਕ ਇੱਕਦਮ ਡਿੱਗ ਗਈ।
ਹੂੰ ਠੀਕ ਆ ਜੀ।
ਪਰ ਇਸ ਟਾਈਮ 200, 250, 225 ਅਚਾਰ ਡੇਲੀ ਵਿਕਦਾ ਸਾਡੇ ਕੋਲੇ।
ਡੇਲੀ ਵਿਕਦਾ।
ਜੇ ਸਹੀ ਪਬਲਿਕ ਦੇ ਮੰਗ ਦੇ ਹਿਸਾਬ ਨਾਲ ਅਚਾਰ ਬਣਾਈਏ ਤਾਂ ਘੱਟੋ ਘੱਟ 3 ਤੋਂ 4 ਕੁਇੰਟਲ ਅਚਾਰ ਬਣੇ, ਪਰ ਸਾਡੇ ਕੋਲ ਐਤਕੀ ਪ੍ਰਬੰਧ ਨਹੀਂ। ਇਸ ਕਰਕੇ ਅਸੀਂ ਬਾਹਲੇ ਵੀਰਾਂ ਤੋਂ ਮਾਫੀ ਮੰਗਦੇ ਹਾਂ, ਜਿਨ੍ਹਾਂ ਨੂੰ ਅਸੀਂ ਆਰਡਰ 'ਤੇ ਕਹਿ ਦਿੰਦੇ ਹਾਂ ਵੀਰ ਬਣ ਕੇ ਐਤਕੀ ਸਾਤੋਂ ਘੱਟ ਬਣਾਇਆ ਜਾਂਦਾ।
ਹੂੰ ਹੂੰ ਠੀਕ ਆ,
ਅਤੇ ਅਸੀਂ ਇਸ ਕਰਕੇ ਜਿਨ੍ਹਾਂ ਨੂੰ ਅਸੀਂ ਦੇ, ਜਿਹੜੇ ਵੀਰਾਂ ਨੂੰ ਅਸੀਂ ਪੰਜਾਬ ਦੇ ਵਿੱਚ ਸਾਡੇ ਬਹੁਤ ਬੰਦੇ ਕਾਊਂਟਰ ਮੰਗ ਰਹੇ ਨੇ, ਅਸੀਂ ਉਹਨਾਂ ਵੀਰਾਂ ਤੋਂ ਮਾਫੀ ਮੰਗਦੇ ਹਾਂ ਹੱਥ ਜੋੜ ਕੇ, ਕਿਉਂਕਿ ਅਸੀਂ ਕਾਊਂਟਰ ਤੁਹਾਨੂੰ ਦੇ ਨਹੀਂ ਸਕਦੇ, ਕਿਉਂਕਿ ਸਾਡੇ ਕੋਲ ਐਤਕੀ ਪ੍ਰਬੰਧ ਨਹੀਂ ਹੈਗਾ।
ਠੀਕ ਆ ਜੀ, ਠੀਕ ਆ ਜੀ, ਠੀਕ।
ਤੁਰਤ ਪੈਰ ਪ੍ਰਬੰਧ ਬਾਈ ਜੀ ਹੁੰਦਾ ਵੀ ਨਹੀਂ, ਐਡਾ ਤੁਰਤ ਪ੍ਰਬੰਧ ਹੁੰਦਾ ਵੀ ਨਹੀਂ।
ਬਾਕੀ ਐਡਾ ਵੱਡਾ ਹੁੰਦਾ ਵੀ ਨਹੀਂ ਕਿਸੇ ਕੋਲੇ ਪ੍ਰਬੰਧ ਜੀ, ਕਿਸੇ ਕੋਲ ਨਹੀਂ ਹੈਗਾ ਜੀ ਲੱਗਦਾ ਜੀ। ਤੇ ਆਪਣਾ ਮਸਾਲਾ ਬਾਪੂ ਜੀ, ਆਪਾਂ ਮਸਾਲੇ ਦੀ ਆਪਾਂ ਗੱਲਬਾਤ ਕਰੀਏ ਜੀ, ਮਸਾਲਾ ਕਿਵੇਂ ਹੁੰਦਾ ਜੀ?
ਇਸ ਕਰਕੇ ਵੀਰੇ
ਕਿਉਂਕਿ ਮੇਨ ਇਹਦਾ ਉਹ ਹੁੰਦਾ ਮਸਾਲਾ ਹੁੰਦਾ ਮੇਨ ਜੇ ਮਸਾਲਾ।
ਮੇਨ ਮੁੱਦਾ ਤਾਂ ਜੀ ਐਂ ਜੀ, ਆਹ ਦੇਖੋ ਜੀ ਕਿੰਕਰ ਵੀ ਚੁਗਦੇ ਹਾਂ ਅਸੀਂ।
ਹਾਂਜੀ, ਆ ਕਿੰਕਰ ਦਾ ਜ਼ਰੂਰੀ ਹੈ ਜੀ।
ਜਿੱਥੋਂ ਤੱਕ ਵੀਰ ਜੀ ਮਸਾਲੇ ਵਾਲੀ ਗੱਲ ਆ, ਦੇਖੋ ਜਿਹੜਾ ਧੁਰਾ ਮੀਟ ਦਾ ਧੁਰਾ, ਦੇਖੇ ਮੀਟ ਹਰੇਕ ਸਾਰੇ ਭਾਈਚਾਰੇ ਵਧੀਆ ਬਣਾਉਂਦੇ ਨੇ, ਕੋਈ ਬੰਦਾ ਹੀ ਮਾੜਾ ਨਹੀਂ ਬਣਾਉਂਦਾ।
ਹਾਂਜੀ ਹਾਂਜੀ। ਹਾਂ, ਸਾਰੇ ਵਧੀਆ ਬਣਾਉਂਦੇ ਨੇ।
ਸਾਡੇ ਤੇ ਹੋ ਸਕਦਾ ਸਾਡੇ ਨਾਲੋਂ ਵਧੀਆ ਬਣਾਉਂਦੇ ਹੋਣ, ਪਰ ਅਸੀਂ ਆਪਦੇ ਢਿੱਡ ਦੇ ਮੁਤਾਬਕ ਇਹ ਚਾਹੁੰਦੇ ਹਾਂ, ਸਾਰੀਆਂ ਦੇਸੀ ਚੀਜ਼ਾਂ ਪਾਉਂਦੇ, ਜਿਵੇਂ ਭੱਖੜੇ ਦਾ ਉਹ ਫੜਾਇਓ ਜੀ, ਜਿਵੇਂ ਭੱਖੜੇ ਦਾ ਪਾਊਡਰ ਵੀ ਪਾਉਂਦੇ ਆ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਭੱਖੜੇ ਦਾ ਪਾਊਡਰ ਜੀ, ਠੀਕ ਆ।
ਹਾਂ, ਬਾਕੀ ਸਾਬਤ ਮੇਥੀ ਵੀ ਪਾਉਂਦੇ ਆ। ਆਹ ਦੇ ਭੱਖੜੇ ਦਾ ਪਾਊਡਰ ਆ ਜੀ, ਇਹ ਇੱਕ ਦਵਾਈ ਦਾ ਕੰਮ ਕਰਦਾ ਜੀ।
ਹਾਂ, ਸਹੀ ਗੱਲ ਹੈ।
ਅਸੀਂ ਸਾਬਤ ਮੇਥੀ ਆਪਦੀ ਕੁਆਂਟਲ ਦੇ ਕੁਆਂਟਲ ਰੱਖੀ ਬੈਠੇ ਆ।
ਠੀਕ ਆ।
ਸਾਬਤ ਮੇਥੀ ਪਾਉਂਦੇ ਆ, ਨਾ ਕਿ ਰਗੜੀ ਹੋਈ।
ਹੂੰ
ਇਸ ਕਰਕੇ ਬਾਈ ਸਾਡਾ ਮਸਾਲਾ ਜਿਹੜਾ ਪੀਸ ਖਾਓ ਚਾਹੇ ਨਾ ਖਾਓ, ਇੱਕ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਸਾਡਾ ਅਚਾਰ ਲੈ ਕੇ ਜਾਊ ਉਹ ਪੀਸ ਖਾਓ ਚਾਹੇ ਨਾ ਖਾਓ, ਪਰ ਸਾਡਾ ਮਸਾਲਾ ਜ਼ਰੂਰ ਖਾਓ।
ਹੂੰ ਹੂੰ ਠੀਕ ਹੈ ਜੀ।
ਹਾਂ
ਲੈ ਵੀ ਜਾਣੀ ਕਿ ਬਾਈ ਜੀ ਮਸਾਲੇ ਦੇ ਵਿੱਚ ਜਾਦੂ ਹੀ ਹੈ ਇੱਕ ਤਰ੍ਹਾਂ ਦਾ।
ਹਾਂ ਹਾਂ ਹਾਂਜੀ।
ਦੇਖ ਸਕਦੇ ਹੋ ਮਿੱਤਰੋ, ਯਾਨੀ ਕਿ ਇਦਾਂ ਕਰਕੇ ਸਾਫ ਸੁਥਰਾ ਹੋ ਕੇ ਅਚਾਰ ਤੁਹਾਡੇ ਤੱਕ ਕੋਈ ਵੀ ਮੋਟੀ ਹੱਡੀ ਨਹੀਂ ਆਊਗੀ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਉਹ ਹੁੰਦੇ ਹੱਡ ਹੁੰਦੇ ਨੇ, ਹੱਡ ਉੱਡ ਬਾਈ ਆਹ ਪਏ ਨੇ, ਬਾਹਰ ਕੱਢੇ ਸਾਰੇ।
ਜੇ ਕੋਈ ਮੋਟੀ ਹੱਡੀ ਆਊ ਵੀ ਤਾਂ ਜੇ ਇੱਕ ਅੱਧੀ ਆ ਗਈ ਤਾਂ ਵੀਰਾਂ ਤੋਂ ਮਾਫੀ ਮੰਗਦੇ ਹਾਂ।
ਹਾਂ, ਹਾਂਜੀ ਹਾਂਜੀ।
ਅਗਰ ਕੋਈ ਜ਼ਿਆਦਾ ਆਉਂਦੀ ਆ ਤਾਂ ਉਹਦਾ ਮੁਜਰਾ ਅਸੀਂ ਬਾਈ ਜੀ, ਉਹਦਾ ਬਦਲ ਅਸੀਂ ਤੁਹਾਨੂੰ ਦੇਵਾਂਗੇ।
ਹੂੰ ਠੀਕ ਹੈ ਜੀ, ਠੀਕ ਹੈ,
ਹਾਂ, ਕਈ ਵਾਰੀ ਇੱਕ ਅੱਧੀ ਆ ਜਾਂਦੀ ਆ, ਉਹ ਤੋਂ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਇੰਨੇ ਅਚਾਰ ਦੀ ਛਾਂਟੀ ਕਰਕੇ ਤਾਂ ਰਹਿ ਜਾਂਦੀ ਆ, ਫਿਰ ਸਾਡੇ ਵੀ ਬੇਬਸ ਹੋ ਜਾਂਦੀ।
ਠੀਕ ਹੈ ਜੀ। ਰਹਿ ਜਾਂਦੀ ਹੈ ਜੀ। ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਵੀ ਅਚਾਰ ਚਾਹੀਦਾ ਹੋਵੇ, ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ ਤੇ ਮੱਛੀ ਦਾ ਅਚਾਰ, ਤਾਂ ਬਈ ਸਾਰੇ ਤਰ੍ਹਾਂ ਦੇ ਅਚਾਰ ਹੁੰਦੇ ਨੇ।
ਹਾਂ,
ਤਾਂ ਤੁਸੀਂ ਆ ਕੇ ਵੀ ਲੌਂਗੋਵਾਲ ਤੋਂ ਜਾਂ ਫਿਰ ਬਾਈ ਜੀ ਉੱਪਰ ਨੰਬਰ ਹੈਗਾ ਸਕਰੀਨ ਤੇ, ਤੁਸੀਂ ਘਰੇ ਬੈਠੇ ਬੈਠੇ ਵੀ ਅਚਾਰ ਮੰਗਵਾ ਸਕਦੇ ਹੋਗੇ।
ਅੱਜ ਦਾ ਦਿਨ 25 ਤਰੀਕ 11ਵਾਂ ਮਹੀਨਾ 2025, ਜਿਹੜਾ ਅੱਜ ਦਾ ਦਿਨ ਆ, ਅੱਜ ਸਾਡੇ ਕੋਲੇ 25 ਤਰੀਕ ਨੂੰ 2 ਕੁਆਂਟਲ 20 ਕਿਲੋ ਤਾਂ ਬੱਕਰਾ ਬਣ ਰਿਹਾ ਜੀ।
ਹਾਂਜੀ। ਠੀਕ ਹੈ ਜੀ।
60 ਕਿਲੋ ਮੱਛੀ ਉਹ ਪਈ ਆ ਜੀ, ਆਹ ਚੈੱਕ ਕਰਾ ਦਿਓ ਜੀ।
ਮੱਛੀ, ਠੀਕ ਹੈ ਜੀ, ਮੱਛੀ ਵੀ ਰੈਡੀ ਆ।
60 ਕਿਲੋ ਸਾਡੀ ਮੱਛੀ ਬਣਨੀ ਆ ਜੀ।
ਠੀਕ ਹੈ ਜੀ।
20-50 ਕਿਲੋ ਮੁਰਗਾ ਬਣਨਾ ਸੀ, ਉਹ ਸਾਡੇ ਕੋਲੇ ਵੀਰੇ ਟਾਈਮ ਨਹੀਂ, ਇਸ ਕਰਕੇ ਅਸੀਂ ਫਿਰ ਇੱਕ ਅੱਧੀ ਆਈਟਮ ਵਿੱਚੋਂ ਮਿਸ ਕਰ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ। ਯਾਨੀ ਕਿ ਲਗਭਗ 3 ਕੁਆਂਟਲ ਅਚਾਰ ਬਣ ਰਿਹਾ ਅੱਜ।
ਤਿੰਨ ਚਾਰ ਵੀ ਵਿਕ ਜਾਂਦਾ ਜੀ, ਪਰ ਮਾਫੀ ਇਹ ਚਾਹੁੰਦੇ ਵੀ ਸਾਤੋਂ ਤਿਆਰ ਨਹੀਂ ਹੁੰਦਾ, ਕਿਉਂ ਸਾਡੇ ਕੋਲੇ ਪ੍ਰਬੰਧ ਨਹੀਂ।
ਚਾਰ ਵੀ ਤਿਆਰ ਨਹੀਂ ਹੁੰਦਾ ਜੀ। ਸਹੀ ਹੈ।
ਅਗਲੇ ਸਾਲ ਪਰਮਾਤਮਾ ਜਿਉਂਦੇ ਰਹੇ ਤਾਂ ਅਗਲੇ ਸਾਲ 5-6 ਕੁਆਂਟਲ ਦਾ ਅਸੀਂ ਪ੍ਰਬੰਧ ਕਰਕੇ ਰੱਖਾਂਗੇ।
ਜਗ੍ਹਾ ਬਹੁਤ ਆ ਜੀ, ਇੱਧਰ ਹੋ ਸਕਦਾ।
ਜਗ੍ਹਾ ਸਾਡੇ ਕੋਲੇ ਬਹੁਤ ਆ ਜੀ।
ਹਾਂ, ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਅਚਾਰ ਚਾਹੀਦਾ ਹੋਵੇ ਤਾਂ ਨੰਬਰ ਦੇਤਾ ਬਾਈ, ਤੁਸੀਂ ਸਕਰੀਨ ਦੇ ਉੱਤੇ ਕਾਲ ਕਰਕੇ ਅਚਾਰ ਮੰਗਵਾ ਸਕਦੇ ਹੋਗੇ।
ਹਾਂ ਪਾਵ ਜੀ
ਧੰਨਵਾਦ ਬਾਪੂ ਜੀ, ਧੰਨਵਾਦ ਜੀ।
ਖਾਲੀ ਆ ਉਹ ਪਾ ਦਿਓ। ਹਾਂਜੀ, ਧੰਨਵਾਦ ਜੀ।